ਬੀਤੀ ਦੇਰ ਰਾਤ ਜਿੱਥੇ ਕਿਸਾਨੀ ਅੰਦੋਲਨ ਹੋ ਰਿਹਾ ਸੀ ਤੇ ਇਸੇ ਦੌਰਾਨ ਇੱਕ ਵੱਡੀ ਘਟਨਾ ਸਾਹਮਣੇ ਆਈ, ਜਿੱਥੇ Lakha Sidhana ਤੇ ਨਾਲ ਹੀ ਬਲਦੇਵ ਸਿੰਘ ਸਿਰਸਾ ਦੇ ਸਮਰਥਕ ਆਪਸ ਦੇ ਵਿੱਚ ਭਿੜ ਗਏ। ਭਿੜਦੇ ਹੋਏ ਡਾਂਗਾ ਸੋਟੀਆਂ ਵੀ ਚੱਲੀਆਂ ਤੇ ਨੌਬਤ ਇੱਥੋਂ ਤੱਕ ਆ ਗਈ ਕਿ Firing ਤੱਕ ਹੋਈ ਹੈ। ਇਹ ਸਭ ਕੁਝ ਚਾਚਾ ਬਘੇਲ ਸਿੰਘ ਦੇ ਪੇਜ ਦੇ ਉੱਪਰ ਇਸ ਨੂੰ ਲੈ ਕੇ ਦਾਅਵਾ ਕੀਤਾ ਗਿਆ। ਤੁਸੀਂ ਜਾਣਦੇ ਹੀ ਹੋਵੋਗੇ, ਚਾਚਾ ਬਘੇਲ ਸਿੰਘ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਹੈ। ਤੁਹਾਨੂੰ ਪੂਰੀ ਵੀਡੀਓ ਵੀ ਦਿਖਾਵਾਂਗੇ, ਜਿੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਹੀ ਦੋਵਾਂ ਦੇ ਸਮਰਥਕ ਇਕੱਠੇ ਹੋਏ ਸੀ। ਇੱਥੋਂ ਤੱਕ ਕਿ Lakha Sidhana ਵੀ ਮੌਕੇ ਤੇ ਸਨ ਔਰ ਨਾਲ ਬਲਦੇਵ ਸਿੰਘ ਸਿਰਸਾ ਵੀ ਸਨ, ਔਰ ਇਸੇ ਦੌਰਾਨ ਦੋਵਾਂ ਦੇ ਸਮਰਥਕ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਭਿੜ ਗਏ। ਦੋਵਾਂ ਦੇ ਵਿਚਾਲੇ ਡਾਂਗਾ ਸੋਟੀਆਂ ਵੀ ਚੱਲੀਆਂ ਔਰ ਇਸ ਦੌਰਾਨ ਨੌਬਤ Firing ਤੱਕ ਜਦੋਂ ਆ ਗਈ ਤੇ ਉਸੇ ਨੂੰ ਲੈ ਕੇ ਜਿੱਥੇ Lakha Sidhana ਕਾਰ ਦੇ ਵਿੱਚ ਬੈਠ ਕੇ ਉੱਥੋਂ ਚਲੇ ਜਾਂਦੇ ਨੇ ਤੇ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਕਿ ਬਲਦੇਵ ਸਿੰਘ ਸਿਰਸਾ ਵੀ ਨੇੜੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਂਦੇ ਨੇ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਵੀਡੀਓ ਤੁਹਾਨੂੰ ਦਿਖਾਵਾਂਗੇ ਚਾਚਾ ਬਘੇਲ ਸਿੰਘ ਜੀ ਦੇ ਪੇਜ ਦੇ ਉੱਪਰ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ ਉੱਪਰ ਲਿਖਿਆ ਕੀ ਹੈ, ਉਹਨਾਂ ਦੇ ਵੱਲੋਂ ਕਿਸ ਗੱਲ ਨੂੰ ਲੈ ਕੇ ਦਾਅਵਾ ਕੀਤਾ ਗਿਆ। ਕਿਹਾ ਗਿਆ ਕਿ ਕਿਸਾਨਾਂ ਦੇ ਕੋਲੋਂ ਪਾਤੜਾਂ ਦੇ ਵਿੱਚ ਪੁਲਿਸ ਨੇ ਪੋਕਲੇਨ ਮਸ਼ੀਨ ਖੋਹ ਲਈ ਸੀ, ਜਿਹੜੀ ਕਿ ਕਿਉਂਕਿ ਇਸ ਤੋਂ ਬਾਅਦ ਸ਼ਾਇਦ ਖਨੌਰੀ ਬਾਰਡਰ ਇਹਨਾਂ ਦੇ ਵੱਲੋਂ ਕਿਸਾਨਾਂ ਦਾ ਜੱਥਾ ਜਾਣਾ ਸੀ ਤੇ ਮਸ਼ੀਨਾਂ ਲੈ ਕੇ ਜਾ ਰਹੇ ਨੇ। ਅਸੀਂ ਦੇਖ ਰਹੇ ਹਾਂ ਲਗਾਤਾਰ ਖੇਤੀ ਸੰਦ ਮਸ਼ੀਨਾਂ ਜਿਹੜੀਆਂ ਉਹ ਕਿਸਾਨ ਜਿਹੜੇ ਨੇ ਖੇਤਾਂ ਵਿੱਚ ਯੂਜ਼ ਹੋਣ ਵਾਲੀਆਂ ਮਸ਼ੀਨਾਂ ਜਿਹੜੀਆਂ ਉਹ ਬਾਰਡਰਾਂ ਤੇ ਲੈ ਕੇ ਜਾ ਰਹੇ ਨੇ ਪ੍ਰਦਰਸ਼ਨ ਦੇ ਵਾਲੀ ਥਾਂ ਦੇ ਉੱਪਰ, ਔਰ ਸ਼ਾਇਦ ਇਸੇ ਕਰਕੇ ਪੋਕਲੇਨ ਮਸ਼ੀਨ ਨੂੰ ਉੱਥੇ ਲਿਜਾਣਾ ਸੀ, ਪਰ ਰਾਹ ਦੇ ਵਿੱਚ ਪੁਲਿਸ ਨੇ ਫੜ ਲਈ, ਜਿਸ ਤੋਂ ਬਾਅਦ Lakha Sidhana ਆਪਣੇ ਸਮਰਥਕਾਂ ਦੇ ਨਾਲ ਤੇ ਦੂਸਰੇ ਪਾਸੇ ਬਲਦੇਵ ਸਿੰਘ ਸਿਰਸਾ ਆਪਣੇ ਸਮਰਥਕਾਂ ਦੇ ਨਾਲ ਪਾਤੜਾਂ ਜਾਂਦੇ ਨੇ, ਗੱਲਬਾਤ ਕਰਨ ਦੇ ਲਈ ਪਹੁੰਚੇ ਸੀ ਤੇ Lakha Sidhana, ਬਲਦੇਵ ਸਿੰਘ ਸਿਰਸਾ ਇਹਨਾਂ ਦੇ ਦੋਹਾਂ ਗਰੁੱਪਾਂ ਦੇ ਵਿੱਚ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਤੇ ਨੌਬਤ ਡਾਂਗਾ ਸੋਟੀਆਂ ਤੋਂ ਬਾਅਦ ਗੋਲੀਆਂ ਚਲਾਉਣ ਦੀ ਆ ਜਾਂਦੀ ਹੈ। ਇਸ ਤਰੀਕੇ ਦੇ ਨਾਲ ਚਾਚਾ ਬਘੇਲ ਸਿੰਘ ਦੇ ਪੇਜ ਦੇ ਉੱਪਰ ਇਹ ਦਾਅਵਾ ਕੀਤਾ ਗਿਆ ਔਰ ਇਸੇ ਦੌਰਾਨ ਇਹ ਵੀ ਕਿਹਾ ਗਿਆ ਕਿ Lakha Sidhana ਨੂੰ ਉਸਦੇ ਸਾਥੀ ਗੱਡੀ 'ਚ ਲੈ ਕੇ ਚਲੇ ਗਏ ਤੇ ਬਲਦੇਵ ਸਿੰਘ ਸਿਰਸਾ ਵੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਚਲੇ ਜਾਂਦੇ ਨੇ ਤੇ ਨਾਲ ਹੀ ਇਹ ਵੀਡੀਓ ਜਿਹੜੀ ਹੈ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗੀ ਕਿ ਨੇੜੇ ਤੋਂ ਜਿਹੜੀ ਹੈ ਉਹ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਇੱਥੇ ਮਾਹੌਲ ਜਿਹੜਾ ਰਾਤ ਵੇਲੇ ਇਹ ਮਾਹੌਲ ਭਖਿਆ। ਪਾਤੜਾਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਕਿਉਂਕਿ ਪਾਤੜਾਂ ਦੇ ਵਿੱਚ ਜਿੱਥੇ ਕਿਸਾਨਾਂ ਦੇ ਜਥੇ ਇਕੱਠੇ ਹੋਏ ਸੀ ਟਰੈਕਟਰ ਲੈ ਕੇ ਔਰ ਮਸ਼ੀਨਾਂ ਲੈ ਕੇ ਆ। ਦੇਖੋ ਤੁਸੀਂ ਕਿ ਇੱਕ ਪਾਸੇ ਕਾਰ ਦੇ ਵਿੱਚ ਬੈਠੇ Lakha Sidhana ਨਜ਼ਰ ਆਣੇ ਆ ਰਹੇ ਨੇ ਤੇ ਦੂਸਰੇ ਪਾਸੇ ਇਹ ਦਾਅਵਾ ਕੀਤਾ ਜਾ ਰਿਹਾ ਕਿ ਬਲਦੇਵ ਸਿੰਘ ਸਿਰਸਾ ਦੇ ਸਮਰਥਕ ਨੇ ਜਿਹੜੇ ਕਾਰ ਦੇ ਬਾਹਰ ਖੜੇ ਨੇ, ਇਹ ਬਲਦੇਵ ਸਿੰਘ ਸਿਰਸਾ ਦੇ ਸਮਰਥਕ ਨੇ। ਪਹਿਲਾਂ ਜਦੋਂ ਜਾ ਰਹੇ ਹੁੰਦੇ ਨੇ ਤੇ Lakha Sidhana ਨੂੰ ਰੋਕਦੇ ਨੇ, ਰੋਕਣ ਤੋਂ ਬਾਅਦ Lakha Sidhana ਆਖਦੇ ਨੇ Lakha Sidhana ਆਖ ਰਹੇ ਨੇ ਕਿ ਮੈਂ ਕੋਈ ਗੱਲ ਨਹੀਂ, ਮੈਂ ਕਾਰ ਤੋਂ ਬਾਹਰ ਆ ਕੇ ਤੁਹਾਡੇ ਨਾਲ ਗੱਲ ਕਰਦਾ ਆ। ਉਹ ਗੱਲ ਇੱਥੇ ਆਪਣੀ ਦੇਖੋ ਕਹਿ ਰਹੇ ਨਜ਼ਰ ਆ ਰਹੇ ਨੇ ਔਰ ਇਸੇ ਦੌਰਾਨ ਕਹਿ ਲਓ ਕਿ ਬਹਿਸਬਾਜ਼ੀ ਹੋ ਗਈ ਹੈ ਦੋਹਾਂ ਗਰੁੱਪਾਂ ਦੇ ਵਿਚਾਲੇ। ਇਸੇ ਦੌਰਾਨ ਬਹਿਸਬਾਜ਼ੀ ਹੋਈ ਹੈ, Lakha Sidhana ਆਪਣੀ ਗੱਲ ਰੱਖ ਰਹੇ ਨੇ ਔਰ ਇਸੇ ਦੌਰਾਨ ਦੂਸਰੇ ਧਿਰ ਦੇ ਵੱਲੋਂ ਵੀ ਆਪਣੀ ਗੱਲ ਰੱਖੀ ਜਾ ਰਹੀ ਹੈ। ਤੇ ਮੈਂ ਇਹ ਵੀ ਦੱਸ ਦਿਆਂ ਕਿ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਇਹ ਇੱਕ ਦੂਸਰੇ ਨੂੰ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੀ ਪੋਕਲੇਨ ਮਸ਼ੀਨ ਜਿਹੜੀ ਹੈ ਉਹ ਥਾਣੇ ਵਿੱਚ ਲਿਜਾਈ ਗਈ ਸੀ ਤੇ ਅਸੀਂ ਵੀ ਉਸੇ ਥਾਂ ਤੇ ਗੱਲ ਕਰਨ ਲਈ ਪਹੁੰਚੇ ਸੀ। ਤੇ ਦੂਸਰੇ ਪਾਸੇ Lakha Sidhana ਵੀ ਇਹ ਕਹਿ ਰਹੇ ਸੀਗੇ ਕਿ ਮੈਂ ਵੀ ਆਪਣੇ ਗਰੁੱਪ ਦੇ ਨਾਲ ਉੱਥੇ ਗੱਲ ਕਰਨ ਦੇ ਲਈ ਹੀ ਆਇਆ ਸੀਗਾ। ਇਸ ਦੌਰਾਨ ਦੋਵਾਂ ਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ ਤੇ ਮੈਂ ਤੁਹਾਨੂੰ ਬਾਰ-ਬਾਰ ਇਹ ਜ਼ਰੂਰ ਦੱਸ ਰਹੀ ਹਾਂ ਕਿ ਚਾਚਾ ਬਘੇਲ ਸਿੰਘ ਦੇ ਪੇਜ ਦੇ ਉੱਪਰ ਇਹ ਤਸਵੀਰ ਜਿਹੜੀ ਸਾਂਝੀ ਕੀਤੀ ਗਈ ਹੈ, ਪੇਂਡੂ ਟਰੈਕਟਰ ਮਹਿਕਮਾ ਜਿਨ੍ਹਾਂ ਦੀ ਇਹ ਵੀਡੀਓ ਹੈ ਔਰ ਦਾਵਾ ਜਿਹੜਾ ਉਹ ਚਾਚਾ ਬਘੇਲ ਸਿੰਘ ਜੀ ਦੇ ਪੇਜ ਤੇ ਕੀਤਾ ਗਿਆ ਕਿ ਪਾਤੜਾਂ ਦੀ ਜਿਹੜੀ ਹੈ ਵੀਡੀਓ ਹੈ ਔਰ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਪੇਂਡੂ ਟਰੈਕਟਰ ਮਹਿਕਮਾ ਦੇ ਵੱਲੋਂ ਇਹ ਤਸਵੀਰ ਜਿਹੜੀ ਸਾਂਝੀ ਕੀਤੀ ਗਈ ਹੈ। ਤੁਸੀਂ ਦੇਖੋ ਦੋਵੇਂ ਧਿਰਾਂ ਆਪਸ ਦੇ ਵਿੱਚ ਬਹਿਸਦੀਆਂ ਹੋਈਆਂ ਨਜ਼ਰ ਆ ਰਹੀਆਂ ਔਰ ਕਾਫੀ ਦੇਰ ਇਹਨਾਂ ਦੇ ਵਿੱਚ ਬਹਿਸ ਚੱਲਦੀ ਹੈ। ਮੈਂ ਇੱਕ ਵਾਰ ਫਿਰ ਤੋਂ ਦੱਸ ਦਵਾਂ ਕਿ ਪਾਤੜਾਂ ਦੇ ਵਿੱਚ ਕਿਸਾਨਾਂ ਵੱਲੋਂ ਇੱਕ ਇਕੱਠ ਕੀਤਾ ਜਾਣਾ ਸੀਗਾ। ਇਕੱਠ ਦੌਰਾਨ ਟਰੈਕਟਰ ਤੇ ਆਉਂਦੇ ਨੇ ਕਿਸਾਨ ਔਰ ਇਸੇ ਦੌਰਾਨ ਕੁਝ ਖੇਤੀ ਮਸ਼ੀਨਾਂ ਵੀ ਉਹਨਾਂ ਦੇ ਕੋਲ ਮੌਜੂਦ ਸੀ ਔਰ ਇਸੇ ਦੌਰਾਨ ਇੱਕ ਜਿਹੜੀਆਂ ਕਾਫੀ ਮਸ਼ੀਨਾਂ, ਟਰੈਕਟਰ ਨੇ ਉਹ ਪੁਲਿਸ ਦੇ ਵੱਲੋਂ ਫੜ ਲਈਆਂ ਜਾਂਦੀਆਂ, ਥਾਣੇ ਲਿਜਾਇਆ ਜਾਂਦਾ ਹੈ। ਤੇ ਕਿਸਾਨਾਂ ਜਿਹੜੇ ਬਲਦੇਵ ਸਿੰਘ ਸਿਰਸਾ ਗਰੁੱਪ ਦੇ ਜਿਹੜੇ ਸਮਰਥਕ ਸੀਗੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵੀ ਥਾਣੇ ਦੇ ਬਾਹਰ ਆਏ। ਤੁਸੀਂ ਦੇਖੋ Lakha Sidhana ਵੀ ਆਪਣੀ ਇਹੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਵੱਲੋਂ ਵੀ ਇਹ ਗੱਲ ਰੱਖ ਰਹੇ ਨੇ ਕਿ ਅਸੀਂ ਵੀ ਉੱਥੇ ਮਸ਼ੀਨ ਨੂੰ ਛੁਡਾਉਣ ਦੇ ਲਈ ਹੀ ਆਏ ਸੀਗੇ ਔਰ ਆਪਣੀ ਗੱਲ ਰੱਖ ਰਹੇ ਸੀਗੇ। ਤੇ ਲੇਕਿਨ ਇਸੇ ਦੌਰਾਨ ਸਿਰਫ ਮੈਂ ਇੰਨਾ ਕਿਹਾ ਕਿ ਸ਼ਾਇਦ ਇੱਥੇ ਕਿਉਂਕਿ ਮੈਨੂੰ ਦੇਖ ਕੇ ਜੋ ਦਾਅਵਾ ਕਰ ਰਹੇ ਆ Lakha Sidhana ਆਪਣੇ ਵੱਲੋਂ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਵੀ ਥਾਣੇ ਗਏ ਸੀਗੇ, ਲੇਕਿਨ ਸਾਡੀ ਕੋਈ ਜਦੋਂ ਗੱਲਬਾਤ ਨਹੀਂ ਸੁਣੀ ਗਈ ਤੇ ਪਰ ਅਸੀਂ ਵੀ ਕਿਸਾਨਾਂ ਦਾ ਸਾਥ ਦੇਣ ਆਏ ਹਾਂ। ਔਰ ਅਕਸਰ ਜਿੱਥੇ ਤਿੰਨ ਚਾਰ ਚਾਰ ਦਿਨ, ਮਾਫ ਕਰਨਾ, ਚਾਰ ਦਿਨ ਹੋ ਗਏ ਨੇ, ਚਾਰ ਦਿਨਾਂ ਤੋਂ ਕਿਸਾਨ ਜਿਹੜੇ ਨੇ ਉਹ ਦਿੱਲੀ ਕੂਚ ਦੇ ਲਈ ਵੱਖ-ਵੱਖ ਬਾਰਡਰਾਂ ਤੇ ਬੈਠੇ ਹੋਏ ਨੇ। ਔਰ ਇਸ ਦੌਰਾਨ ਅਸੀਂ ਦੇਖ ਰਹੇ ਹਾਂ ਕਿ ਹਰਿਆਣਾ ਪੁਲਿਸ ਦੇ ਵੱਲੋਂ ਜਿਹੜੇ ਦਾਗੇ ਜਾ ਰਹੇ ਨੇ ਹੰਝੂ ਗੈਸ ਦੇ ਗੋਲੇ, ਉਹਨਾਂ ਨੂੰ ਰੋਕਣ ਦੇ ਲਈ ਵੀ ਕਈ ਤਰਕੀਬਾਂ ਲਗਾ ਰਹੇ ਨੇ, ਪਲਾਨ ਕਰ ਰਹੇ ਨੇ। ਔਰ ਉਸੇ ਦੌਰਾਨ ਜਿਵੇਂ ਬੀਤੇ ਦਿਨ ਕਹਿ ਲਓ ਕਿ ਪੱਖੇ, ਤੂੜੀ ਵਾਲਾ ਪੱਖਾ ਜਿਹੜਾ ਉਹ ਲੈ ਕੇ ਗਏ ਔਰ ਇਸੇ ਦੌਰਾਨ ਸ਼ਾਇਦ ਹੋ ਸਕਦਾ ਸੀਗਾ ਪੋਕਲੇਨ ਮਸ਼ੀਨਾਂ ਵੀ ਉੱਥੇ। ਮੈਂ ਤੁਹਾਨੂੰ ਤਸਵੀਰ ਜਿਹੜੀ ਹੈ ਥੋੜੀ ਅੱਗੇ ਕਰਕੇ ਦਿਖਾ ਦਿੰਦੀ ਹਾਂ। ਦੇਖੋ ਇੱਥੇ ਬਹਿਸਬਾਜ਼ੀ ਜਿਹੜੀ ਹੈ ਉਹ ਤੇਜ਼ ਹੁੰਦੀ ਨਜ਼ਰ ਆ ਰਹੀ ਹੈ ਔਰ ਇਹ ਬਹਿਸਬਾਜ਼ੀ ਤੁਸੀਂ ਦੇਖੋ, ਤਸਵੀਰਾਂ ਤੁਸੀਂ ਦੇਖੋ, ਇੱਥੇ ਹੀ ਆ ਕੇ ਬਹਿਸਬਾਜ਼ੀ ਇੰਨੀ ਤੇਜ਼ ਹੁੰਦੀ ਹੈ ਕਿ ਦੇਖੋ ਆਪਸ ਦੇ ਵਿੱਚ ਭਿੜ ਗਏ। ਇਸੇ ਦੌਰਾਨ ਆਪਸ ਦੇ ਵਿੱਚ ਭਿੜੇ ਨੇ ਔਰ ਜਿਹੜੇ Lakha Sidhana ਦੇ ਸਮਰਥਕ ਨੇ ਉਸ ਨੂੰ ਉਸ ਥਾਂ ਤੋਂ ਲੈ ਕੇ ਜਾ ਰਹੇ ਨੇ। ਔਰ ਇਸੇ ਦੌਰਾਨ ਜਿਹੜੇ ਦੂਜੇ ਗਰੁੱਪ ਹੈ ਯਾਨੀ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਉਹਨਾਂ ਦੇ ਸਮਰਥਕ ਇਹਨਾਂ ਨੂੰ ਰੋਕਦੇ ਹੋਏ ਇਹਨਾਂ ਦੇ ਮਗਰ ਜਾ ਰਹੇ ਨੇ। ਤੁਸੀਂ ਦੇਖੋ ਇਹ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਗਏ ਔਰ ਗੱਡੀ ਦੇ ਵਿੱਚ ਜਿਵੇਂ ਹੀ ਸਵਾਰ ਹੁੰਦੇ ਨੇ ਦੂਸਰੇ ਪਾਸੇ ਤੁਸੀਂ ਦੇਖੋ ਇੱਥੇ ਡਾਂਗਾ ਸੋਟੀਆਂ ਚੱਲ ਗਈਆਂ, ਡਾਂਗਾ ਸੋਟੀਆਂ ਚੱਲ ਗਈਆਂ। ਇੱਥੇ ਤੁਸੀਂ ਦੇਖੋ ਇੱਕ ਦੇ ਹੱਥ ਵਿੱਚ ਹਾਕੀ ਵੀ ਨਜ਼ਰ ਆ ਰਹੀ, ਦੇਖੋ ਕੁੱਟਮਾਰ ਜਿਹੜੀ ਹੈ ਇਸੇ ਦੌਰਾਨ ਹੋ ਗਈ ਔਰ ਇੰਨਾ ਕੁ ਮਾਹੌਲ ਭਖ ਗਿਆ ਇਸ ਮੌਕੇ ਤੇ। ਤੁਸੀਂ ਦੇਖੋ ਕਿ ਇਸ ਕਿਸੇ ਦੇ ਹੱਕ ਦੇ ਵਿੱਚ ਹੱਥ ਦੇ ਵਿੱਚ ਡਾਂਗ ਨਜ਼ਰ ਆ ਰਹੀ ਹੈ, ਕਿਸੇ ਦੇ ਹੱਕ ਹੱਥ ਦੇ ਵਿੱਚ ਹਾਕੀ ਨਜ਼ਰ ਆ ਰਹੀ ਹੈ। ਉਹ ਮਾਹੌਲ ਇੰਨਾ ਭਖ ਗਿਆ ਕਿ Lakha Sidhana ਇੱਕ ਵਾਰ ਫਿਰ ਤੋਂ ਗੱਡੀ ਤੋਂ ਉਤਰੇ, ਗੱਡੀ ਤੋਂ ਉਤਰੇ ਨੇ Lakha Sidhana ਔਰ ਉਤਰ ਕੇ ਉਤਰ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਸਮਰਥਕ ਨੂੰ ਇਸ਼ਾਰਾ ਵੀ ਕੀਤਾ ਹੈ, ਸਮਰਥਕ ਨੂੰ ਇਸ਼ਾਰਾ ਕੀਤਾ ਹੈ।
ਸਮਰਥਕ ਨੂੰ ਦੇਖੋ ਇਸ਼ਾਰਾ ਕਰ ਰਹੇ ਨੇ ਕਿ ਇਹ ਭਿੜ ਗਏ ਨੇ, ਇਹਨਾਂ ਨੂੰ ਛਡਾਓ, ਇਹਨਾਂ ਨੂੰ ਛੁਡਾਉਣ ਦੀ ਦੇਖੋ ਗੱਲ ਕਰ ਰਹੇ ਨੇ। ਇੱਥੇ ਹੀ ਮਾਹੌਲ ਭਖਿਆ। ਇਹ ਉਹ ਤਸਵੀਰਾਂ ਦੇਰ ਰਾਤ ਦੀਆਂ ਪਾਤੜਾਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜਿਹੜੇ Lakha Sidhana ਦੇ ਸਮਰਥਕ ਨੇ, ਉਹਨਾਂ ਨੂੰ ਭੀੜ ਦੇ ਵਿੱਚੋਂ ਕੱਢ ਕੇ ਉੱਥੋਂ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਔਰ Lakha Sidhana ਗੱਡੀ ਤੋਂ ਗੱਡੀ ਦੇ ਵਿੱਚੋਂ ਦੁਬਾਰਾ ਇਸ ਕਰਕੇ ਬਾਹਰ ਆਏ ਤਾਂ ਕਿ ਇੱਥੇ ਮਾਹੌਲ ਹੋਰ ਨਾ ਭਖ ਜਾਵੇ। ਔਰ ਵੀਡੀਓ ਕੋਸ਼ਿਸ਼ ਕਰਾਂਗੇ ਤੁਹਾਨੂੰ ਆਵਾਜ਼ ਵੀ ਸੁਣਾਉਣ ਦੀ, ਕਿਉਂਕਿ ਮੈਂ ਤੁਹਾਨੂੰ ਨਾਲ ਦੇ ਨਾਲ ਦੇ ਨਾਲ ਇਹ ਵੀ ਦੱਸ ਰਹੀ ਹਾਂ ਕਿ ਇਹਨਾਂ ਦੇ ਵਿੱਚ ਆਪਸ 'ਚ ਗੱਲ ਕੀ ਹੋ ਰਹੀ ਸੀ, ਕਿਉਂਕਿ ਇਸ ਮੌਕੇ ਤੇ Lakha Sidhana ਦੇ ਸਮਰਥਕ ਜਿਵੇਂ ਹੀ ਉੱਥੋਂ ਲੈ ਕੇ ਜਾਂਦੇ ਨੇ ਤੇ ਬਲਦੇਵ ਸਿੰਘ ਸਿਰਸਾ ਦੇ ਸਮਰਥਕ ਆਵਾਜ਼ਾਂ ਮਾਰਦੇ ਨੇ ਕਿ ਰੁਕੋ, ਸਾਡੀ ਗੱਲ ਅਜੇ ਪੂਰੀ ਨਹੀਂ ਹੋਈ ਹੈ, ਗੱਲ ਸੁਣ ਕੇ ਜਾਓ। ਤੁਸੀਂ ਦੇਖੋ ਇਹ ਗੱਡੀ ਦੇ ਵਿੱਚ ਬੈਠ ਗਏ ਨੇ, ਇਹ ਚਿੱਟੇ ਰੰਗ ਦੀ ਸਫੇਦ ਰੰਗ ਦੀ ਜਿਹੜੀ ਤੁਹਾਨੂੰ ਗੱਡੀ ਨਜ਼ਰ ਆ ਰਹੀ ਹੈ, ਇਸ ਦੇ ਵਿੱਚ Lakha Sidhana ਨੂੰ ਉਸਦੇ ਸਮਰਥਕ ਉੱਥੋਂ ਲੈ ਜਾਂਦੇ ਨੇ ਤਾਂ ਕਿ ਮਾਹੌਲ ਹੋਰ ਨਾ ਭਖੇ। ਔਰ ਇਸੇ ਦੌਰਾਨ Firing ਕੀਤੇ ਜਾਣ ਦਾ ਵੀ ਦਾਅਵਾ ਜਿਹੜਾ ਉਹ ਕੀਤਾ ਗਿਆ। Dainik Savera ਇਸ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ ਕਿ ਕਿਸ ਗਰੁੱਪ ਦੇ ਵੱਲੋਂ Firing ਕੀਤੀ ਗਈ ਹੈ, ਪਰ ਆਵਾਜ਼ਾਂ ਅਸੀਂ ਤੁਹਾਨੂੰ ਨਹੀਂ ਸੁਣਾ ਸਕਦੇ, Firing ਦੀ ਆਵਾਜ਼ ਤੁਹਾਨੂੰ ਨਹੀਂ ਸੁਣਾ ਸਕਦੇ, ਪਰ ਇੱਥੇ ਦਾਅਵਾ ਕੀਤਾ ਗਿਆ ਸੀਗਾ ਕਿ Firing ਵੀ ਹੋਈ ਹੈ ਔਰ Firing ਦੀ ਆਵਾਜ਼ ਵੀ ਆ ਰਹੀ ਹੈ। ਮਾਹੌਲ ਇੰਨਾ ਇੱਥੇ ਭਖ ਗਿਆ ਕਿ ਤੁਸੀਂ ਦੇਖੋ ਦੋ ਗਰੁੱਪ ਜਿਹੜੇ ਕਿਸਾਨਾਂ ਦੇ ਹੱਕ ਵਿੱਚ ਨਿਤਰੇ ਹੋਣ, ਕਿਸਾਨਾਂ ਦੀ ਗੱਲ ਕਰ ਰਹੇ ਹੋਣ, ਕਿਸਾਨਾਂ ਦੇ ਸੰਘਰਸ਼ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ, ਉਹਨਾਂ ਹੀ ਦੋਹਾਂ ਗਰੁੱਪਾਂ ਦੇ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਇਕੱਠੇ ਹੋ ਕੇ ਆਪਸ ਦੇ ਵਿੱਚ ਭਿੜਨਾ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰਦਾ ਹੈ। ਆਖਿਰ ਗੱਲ ਦੋਵਾਂ ਦੇ ਵਿਚਾਲੇ ਕੀ ਹੋਈ ਹੈ ਉਸ ਦਾ ਅਜੇ ਸਪਸ਼ਟ ਕਹਿ ਲਈਏ ਕਿ ਕਾਰਨ ਸਾਹਮਣੇ ਨਹੀਂ ਆਇਆ, ਪਰ ਕਿਹਾ ਜਾ ਰਿਹਾ ਕਿ ਜਦੋਂ ਪੋਕਲੇਨ ਮਸ਼ੀਨ ਛੁਡਾਉਣ ਦੇ ਲਈ ਦੋਵੇਂ ਗਰੁੱਪ ਥਾਣੇ ਵਿੱਚ ਜਾਂਦੇ ਨੇ ਤੇ ਇਸੇ ਥਾਂ ਤੇ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ ਔਰ ਬਹਿਸਬਾਜ਼ੀ ਜਿਹੜੀ ਹੈ ਉਹ ਲੜਾਈ ਤੱਕ ਪਹੁੰਚ ਜਾਂਦੀ ਹੈ ਔਰ ਲੜਾਈ ਦੇ ਵਿੱਚ ਵੀ ਨੌਬਤ Firing ਤੱਕ ਚਲੇ ਜਾਂਦੀ ਹੈ। Firing ਇੱਥੇ ਹੋਈ ਹੈ, Firing ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ, ਕਿਸ ਗਰੁੱਪ ਦੇ ਵੱਲੋਂ ਕੀਤਾ ਜਾ ਰਿਹਾ ਉਸ ਦੀ ਪੁਸ਼ਟੀ Dainik Savera ਨਹੀਂ ਕਰਦਾ ਕਿ ਕਿਸ ਧਿਰ ਦੇ ਵੱਲੋਂ ਇੱਥੇ Firing ਕੀਤੀ ਗਈ ਹੈ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇੱਥੇ ਇੱਕਦਮ ਮਾਹੌਲ ਭਖ ਗਿਆ। ਇੰਨਾ ਮਾਹੌਲ ਭਖ ਗਿਆ ਕਿ Lakha Sidhana ਨੂੰ ਉਸਦੇ ਸਮਰਥਕ ਗੱਡੀ ਦੇ ਵਿੱਚ ਬਿਠਾ ਕੇ ਉੱਥੋਂ ਲੈ ਗਏ ਤੇ ਦੂਸਰੇ ਪਾਸੇ ਜੋ ਬਲਦੇਵ ਸਿੰਘ ਸਿਰਸਾ ਸਨ ਉਹਨਾਂ ਨੂੰ ਉਹਨਾਂ ਦੇ ਸਮਰਥਕ ਨੇੜੇ ਇੱਕ ਗੁਰੂ ਘਰ ਦੇ ਵਿੱਚ ਲੈ ਗਏ ਤਾਂ ਕਿ ਇੱਥੇ ਮਾਹੌਲ ਨਾ ਭਖੇ ਔਰ ਇਸ ਮਾਮਲੇ ਨੂੰ ਇੱਥੇ ਹੀ ਸ਼ਾਂਤ ਕਰ ਲਿਆ ਜਾਵੇ। ਪਰ ਤਸਵੀਰਾਂ ਤੁਸੀਂ ਦੇਖੋ ਕਿਵੇਂ ਇੱਥੇ ਮਾਹੌਲ ਭਖਿਆ। ਪਹਿਲਾਂ ਸਿਰਫ ਗੱਲ ਹੋ ਰਹੀ ਸੀ ਔਰ ਦੋਵੇਂ ਧਿਰਾਂ ਆਪਣੀ ਆਪਣੀ ਗੱਲ ਜਿਹੜੀ ਹੈ ਉਹ ਰੱਖ ਰਹੀਆਂ ਸੀ, ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ Lakha Sidhana ਵੀ ਇਹ ਕਹਿੰਦੇ ਨਜ਼ਰ ਆਏ ਕਿ ਜੇਕਰ ਤੁਸੀਂ ਕਹਿੰਦੇ ਹੋ ਤਾਂ ਅਸੀਂ ਇੱਥੇ ਹੀ ਬੈਠਾਂਗੇ, ਕਿਸਾਨਾਂ ਦੇ ਹੱਕ ਵਿੱਚ ਅਸੀਂ ਇੱਥੇ ਹੀ ਬੈਠਾਂਗੇ, ਕਿਉਂਕਿ ਕਿਸਾਨਾਂ ਦੇ ਜਥੇ ਟਰੈਕਟਰਾਂ ਦੇ ਵਿੱਚ ਸਵਾਰ ਹੋ ਕੇ।
ਥੋੜੇ ਪਿੱਛੇ ਲੈ ਜਾਓ, ਅੱਗੇ ਲੈ ਜਾਓ।
ਜਿਵੇਂ ਤੁਹਾਨੂੰ ਠੀਕ ਲੱਗਦਾ।
ਉਰੇ ਬਈ ਫੁੱਦੂ ਲਾਉਣਾ ਯਾਰ, ਅਸੀਂ ਥਾਣੇ ਚੋਂ ਆਏ ਆ।
ਵੀਡੀਓ ਨਾ ਬਣਾ, ਖੜ ਜਾ, ਗੱਲ ਸੁਣ।
ਉਹਨੇ ਐ ਕਿਹਾ, ਕਹਿੰਦਾ ਜਿਵੇਂ ਤੁਹਾਨੂੰ ਠੀਕ ਲੱਗਦਾ। ਉਹਨੇ ਨਹੀਂ ਕਿਹਾ ਆਪਦਾ ਹੁਕਮ ਸੁਣਾਇਆ।
ਹਾਂ, ਮੈਂ ਉਵੇਂ ਗੱਲ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਂ
ਨਹੀਂ, ਅਸੀਂ ਛੇ ਬੰਦੇ, ਇੱਕ ਮਿੰਟ, ਸਾਡੇ ਕੋਲੇ ਬਈ ਕੋਈ ਅਹੁਦਾ ਨਹੀਂ, ਸਾਡੇ ਮਗਰ ਕੋਈ
ਹਾਂ ਹਾਂ ਹਾਂ, ਨਾ ਨਾ, ਇਹਨੇ ਬੱਚਾ ਕੁਛ ਨਹੀਂ ਕਿਹਾ ਬਾਈ ਨੇ। ਕੋਈ ਨਾ, ਕੋਈ ਨਾ, ਕੋਈ ਨਾ।
ਮੈਂ ਮੇਰੀ ਗੱਲ ਸੁਣ, ਉਹ ਮੇਰੀ ਉਹ ਮੇਰੀ ਗੱਲ ਸੁਣ ਲੈ ਵੀਰ ਮੇਰਾ, ਉਹ ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ।
ਸਾਡੇ ਲੱਖ, ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ, ਇੱਕ ਮਿੰਟ ਮਾੜੀ ਜੀ ਸੁਣ ਲਾ, ਤੇਰੀ ਵੀ ਸੁਣ ਲਾਂਗੇ ਬਈ, ਤੇਰੇ ਕੋਲੇ ਗੱਲਾਂ।
ਮੈਂ ਇੱਕ ਮਿੰਟ ਸੁਣ ਆ, ਇੱਕ ਮਿੰਟ ਬਾਈ, ਤੁਸੀਂ ਸਾਰੇ ਖੜੇ ਹੋ, ਖੜ ਜਾ, ਇੱਕ ਮਿੰਟ ਸੁਣ ਲੈ।
ਇੱਕ ਮਿੰਟ, ਤੇਰੀ ਸੁਣ ਲਾ।
ਮੈਂ ਇਹ ਗੱਲ ਕਹੀ ਆ, ਮੈਂ ਕਿਹਾ ਜੇ ਤਾਂ ਆਪਾਂ ਰਾਤ ਨੂੰ ਇੱਥੇ ਬਹਿ ਸਕਦੇ ਆ, ਸਾਧਨ ਹੈਗੇ ਆ, ਤਾਂ ਬਹਿ ਜਾਓ, ਮਸ਼ੀਨ ਇੱਥੇ ਮੰਗਾਵਾਂਗੇ। ਨਹੀਂ ਉਹ ਕਹਿੰਦੇ ਮਨਜੀਤ ਨਿਆਲ ਦੇ ਘਰੇ ਖੜਾ ਦਿੰਦੇ ਆ, ਪਰਲੇ ਪਾਸੇ ਬਾਜੋ ਨਾ ਖੜਾਈ।
ਬੈਠਾ, ਗੱਲ ਸੁਣ,
ਹਾਂ,
ਵੱਡੇ ਭਾਈ, ਤੁਸੀਂ ਦੋਨਾਂ ਨੇ ਮੀਟਿੰਗ ਕਰੀ
ਬੈਠਾਂਗੇ, ਬੰਦੇ ਹੈਗੇ ਨੇ।
ਫਿਰ ਬਹਿ ਜਾਓ,
ਹੈ
ਹਾਂ,
ਫਿਰ ਬਹਿ ਜਾਓ।
ਦੋਨਾਂ ਨੇ ਉੱਥੇ, ਕਹਿੰਦੇ ਕੁਝ ਨਹੀਂ ਬਣਦਾ, ਚਲੋ ਚੱਲੀਏ। ਅਸੀਂ ਦਸ ਬੰਦੇ ਉੱਥੇ ਅੜੇ ਖੜੇ ਆ
ਕਿੱਥੇ ਹਰੇਕ ਸਾਡੇ ਸਿਰ
ਉੱਥੇ ਥਾਣੇ
ਥਾਣੇ ਮੂਹਰੇ।
ਆ ਕੇ ਆਪਣੇ ਸਿਰ ਤੇ ਗੱਲ ਨਹੀਂ ਬਣਦਾ।
ਪੂਰੇ ਖੱਜਲ ਖਵਾਰ ਹੋਇਆ ਤੇ
ਫਿਰ- ਫਿਰ ਮੇਰੀ ਗੱਲ ਸੁਣ, ਬੈਠੇ ਰਹੋ, ਹੁਣ ਰੋਕਦਾ ਕੋਈ? ਬੈਠੇ ਰਹੋ।
ਸਾਰਾ ਕੁਝ ਉੱਥੇ ਆ, ਅੰਦਰ ਆ ਥਾਣੇ 'ਚ।
ਨਹੀਂ,
ਮੈਨੂੰ ਪਤਾ ਮਨ- ਅਸੀਂ ਦੇਖ ਕੇ ਮਸ਼ੀਨ ਅੰਦਰ ਖੜੀ ਆ ਅੱਗੇ।
ਨਹੀਂ ਦੇਖਿਆ ਤੁਸੀਂ ਬਾਈ, ਗੱਡੀ 'ਚ ਐਂ ਥੱਪੜ ਮਾਰ
ਹਾਂ, ਫੇਰ ਫਿਰ ਤੁਸੀਂ
ਓਏ ਵੀਰ ਮੇਰਾ, ਤੁਸੀਂ ਵੀ ਦੱਸਿਆ ਤੁਸੀਂ ਮਸ਼ੀਨ ਉੱਥੇ
ਕੇ ਫੜਾ ਯਾਰ, ਵੀਡੀਓ ਪਈ ਆ ਯਾਰ ਬਾਈ।
ਹਾਂ ਅਸੀਂ
ਖੜੀ ਆ।
ਹਾਂ ਯਾਰ, ਅਸੀਂ ਫੁੱਦੂ ਯਾਰ, ਉੱਥੇ ਦਸ ਬੰਦੇ ਭਿੜੀ ਜਾਂਦੇ ਯਾਰ।
ਹਾਂ ਫੇਰ ਓਏ।
ਤਸਵੀਰਾਂ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਔਰ ਆਵਾਜ਼ ਸੁਣਾਉਣ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਇੱਥੇ ਗਹਿਮਾ ਗਹਿਮੀ ਹੋ ਗਈ ਹੈ। ਦੋਵੇਂ ਧਿਰਾਂ ਜਿਹੜੀਆਂ ਕਿਸਾਨਾਂ ਦੇ ਹੱਕ ਵਿੱਚ ਇਕੱਠੀਆਂ ਹੋ ਗਈਆਂ, ਕਿਸਾਨਾਂ ਦੀ ਗੱਲ ਕਰ ਰਹੀਆਂ ਸੀ, ਕਿਸਾਨਾਂ ਦੀ ਜਿਹੜੀ ਮਸ਼ੀਨ ਪੁਲਿਸ ਦੇ ਵੱਲੋਂ ਫੜ ਲਈ ਗਈ ਸੀਗੀ ਉਸ ਨੂੰ ਛੁਡਾਉਣ ਦੇ ਲਈ ਇੱਥੇ ਪਹੁੰਚੀਆਂ, ਪਰ ਮਾਹੌਲ ਤੁਸੀਂ ਦੇਖੋ ਕਿਵੇਂ ਭਖ ਗਿਆ, ਮਾਹੌਲ ਗਹਿਮਾ ਗਹਿਮੀ ਵਾਲਾ ਹੋ ਗਿਆ। ਦੋਵੇਂ ਧਿਰਾਂ ਇੱਕ ਦੂਸਰੇ ਦੇ ਨਾਲ ਬਹਿਸਦੀਆਂ ਹੋਈਆਂ ਨਜ਼ਰ ਆਈਆਂ। ਔਰ ਤੁਸੀਂ ਦੇਖੋ ਪਹਿਲਾਂ ਫਿਰ ਉਹ ਤੁਹਾਨੂੰ ਮੈਂ ਅਸੀਂ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਮੁੜ ਤੋਂ ਦਿਖਾ ਰਹੇ ਹਾਂ ਕਿ ਕਿਵੇਂ ਪਹਿਲਾਂ ਕਾਰ ਦੇ ਵਿੱਚ ਬੈਠ ਕੇ Lakha Sidhana ਇੱਥੋਂ ਜਾ ਰਹੇ ਹੁੰਦੇ ਨੇ, ਪਰ ਬਲਦੇਵ ਸਿੰਘ ਸਿਰਸਾ ਦੇ ਸਮਰਥਕ ਜਿਹੜੇ ਉਹਨਾਂ ਨੂੰ ਘੇਰ ਕੇ ਖੜੇ ਹੁੰਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਨਾਲ ਗੱਲ ਕਰਨ ਲਈ ਕਾਰ ਤੋਂ ਬਾਹਰ ਆਉਂਦੇ ਨੇ ਔਰ ਇੱਥੋਂ ਹੀ ਗੱਲ ਜਿਹੜੀ ਹੈ ਕਹਿ ਲਈਏ ਆਪਾਂ ਇੱਕ ਤਰ੍ਹਾਂ ਦੀ ਸ਼ੁਰੂ ਹੁੰਦੀ ਹੈ। ਬਹਿਸਬਾਜ਼ੀ ਦੇ ਵਿੱਚ ਇਹ ਗੱਲ ਜਿਹੜੀ ਉਹ ਤਬਦੀਲ ਹੋ ਜਾਂਦੀ ਹੈ। ਦੋਵੇਂ ਇੱਕ ਦੂਸਰੇ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਵੀ ਕਿਸਾਨਾਂ ਦੀ ਗੱਲ ਕਰਨ ਆਏ ਹਾਂ, ਕਿਸਾਨਾਂ ਦੇ ਹੱਕ ਦੇ ਵਿੱਚ ਆਏ ਹਾਂ, ਕਿਸਾਨਾਂ ਦੀਆਂ ਫੜੀਆਂ ਹੋਈਆਂ ਮਸ਼ੀਨਾਂ ਉਸ ਨੂੰ ਛੁਡਾਉਣ ਦੇ ਲਈ ਆਏ ਹਾਂ। ਜਿਹੜੀਆਂ ਮਸ਼ੀਨਾਂ, ਜਿਹੜੇ ਟਰੈਕਟਰ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਕਰ ਲਏ ਗਏ ਨੇ, ਆਪਣੇ ਥਾਣੇ ਦੇ ਵਿੱਚ ਖੜੇ ਕੀਤੇ ਗਏ ਨੇ, ਉਸ ਨੂੰ ਛੁਡਾਉਣ ਦੇ ਲਈ ਆਏ ਸੀਗੇ। ਇਸੇ ਇਸੇ ਦੌਰਾਨ ਦੋਵਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ। ਬਹਿਸ ਇੰਨੀ ਵੱਧਦੀ ਹੈ ਕਿ ਡਾਂਗਾ ਸੋਟੀਆਂ ਦੀ ਨੌਬਤ ਆ ਜਾਂਦੀ ਹੈ ਔਰ ਇੰਨਾ ਹੀ ਨਹੀਂ, ਇਹ ਗੱਲ ਇੱਥੇ ਹੀ ਨਹੀਂ ਰੁਕਦੀ, Firing ਤੱਕ ਹੋ ਜਾਂਦੀ ਹੈ। Firing ਹੁੰਦੀ ਹੈ ਤਾਂ ਇੱਥੇ ਲੋਕ ਭੱਜਦੇ ਹੋਏ ਨਜ਼ਰ ਵੀ ਆਉਂਦੇ ਨੇ, ਜਿਹੜੇ ਕਿਸਾਨ ਇਕੱਠੇ ਹੋਏ ਸੀਗੇ ਉਹ ਭੱਜਦੇ ਹੋਏ ਨਜ਼ਰ ਆਉਂਦੇ ਨੇ, ਕੁਝ ਬਚਾ ਕੇ ਆਪਣੇ ਆਪ ਨੂੰ ਬਚਾਉਂਦੇ ਹੋਏ ਵੀ ਪਿੱਛੇ ਖੜੇ ਹੁੰਦੇ ਨੇ। ਔਰ ਮੈਂ ਇਸ ਇਸ ਤਸਵੀਰ ਤੋਂ ਪਹਿਲਾਂ ਵਾਲੀ ਵੀ ਇੱਕ ਤਸਵੀਰ ਜਿਹੜੀ ਹੈ ਉਹ ਮੈਂ ਯਾਦ ਕਰਵਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੀ, ਕਿਉਂਕਿ ਇਸ ਤੋਂ ਪਹਿਲਾਂ Lakha Sidhana live ਆਏ ਸੀਗੇ ਆਪਣੇ ਪੇਜ ਤੇ, ਕਿਉਂਕਿ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਕਿਸਾਨਾਂ ਨੂੰ ਪੁਲਿਸ ਨੇ ਰੋਕ ਲਿਆ, ਉਹਨਾਂ ਦੀਆਂ ਮਸ਼ੀਨਾਂ ਔਰ ਟਰੈਕਟਰ ਜਿਹੜੇ ਆ ਉਹ ਜ਼ਬਤ ਕੀਤੇ ਜਾ ਰਹੇ ਨੇ, ਉਹ ਮੌਕੇ ਤੋਂ ਲਏ ਜਾ ਰਹੇ ਨੇ ਔਰ ਉੱਥੋਂ ਥਾਣੇ ਵਿੱਚ ਬੰਦ ਕੀਤੇ ਜਾ ਰਹੇ ਨੇ, ਤਾਂ ਮੌਕੇ ਤੇ ਪਹੁੰਚਦੇ ਨੇ Lakha Sidhana ਔਰ ਉੱਥੇ ਵਿਰੋਧ ਕਰਦੇ ਨੇ ਪਹੁੰਚ ਕੇ। ਇਸ ਤਰ੍ਹਾਂ ਦੀ ਵੀਡੀਓ ਇੱਕ ਸਾਹਮਣੇ ਆਉਂਦੀ ਹੈ, ਪਰ ਤੁਰੰਤ ਬਾਅਦ ਮਾਹੌਲ ਕਿਵੇਂ ਭਖ ਜਾਂਦਾ ਹੈ, ਕੁਝ ਮਿੰਟਾਂ ਦੇ ਵਿੱਚ ਹੀ ਇਹ ਮਾਹੌਲ ਜਿਹੜਾ ਕਿਸ ਪਹਿਲਾਂ ਕੁਝ ਦੇਰ ਪਹਿਲਾਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਨ ਵਾਲੇ ਕੁਝ ਦੇਰ ਬਾਅਦ ਵਿੱਚ ਹੀ ਕਿਵੇਂ ਇੱਕ ਦੂਸਰੇ ਦੇ ਨਾਲ ਬਹਿਸਣ ਲੱਗਦੇ ਨੇ, ਕਿਵੇਂ ਮਾਹੌਲ ਭਖਾ ਦਿੰਦੇ ਨੇ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਔਰ ਉਸ ਤੋਂ ਬਾਅਦ ਇਹ ਮਾਹੌਲ ਭਖਣ ਤੋਂ ਬਾਅਦ Lakha Sidhana ਫਿਰ ਲਾਈਵ ਆਉਂਦੇ ਨੇ, ਕਿਉਂਕਿ ਇਸ ਦੌਰਾਨ ਮਾਹੌਲ ਇੰਨਾ ਭਖ ਗਿਆ ਸੀ ਕਿ ਡਾਂਗਾ ਸੋਟੀਆਂ ਚੱਲੀਆਂ, Firing ਹੋਈ। ਫਿਰ Lakha Sidhana ਇੱਕ ਵਾਰ ਫਿਰ ਤੋਂ ਆਪਣੇ ਪੇਜ ਤੇ ਲਾਈਵ ਹੋਏ, ਪੂਰੇ ਮਾਮਲੇ ਨੂੰ ਲੈ ਕੇ ਬੋਲਦੇ ਹੋਏ ਨਜ਼ਰ ਆਏ। ਹੁਣ ਤੁਹਾਨੂੰ ਉਹ ਸੁਣਾ ਦਿੰਦੇ ਹਾਂ ਜਦੋਂ Lakha Sidhana ਬਾਅਦ ਵਿੱਚ ਲਾਈਵ ਹੋਏ, ਪੂਰੀ ਘਟਨਾ ਨੂੰ ਲੈ ਕੇ ਗੱਲਬਾਤ ਕਰਦੇ ਹੋਏ ਨਜ਼ਰ ਆਏ। ਉਹ ਤੁਹਾਨੂੰ ਜਲਦ ਹੀ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਦੀ ਤੁਸੀਂ ਤੁਹਾਨੂੰ ਜਿਹੜੀ ਹੈ ਉਹ ਤਸਵੀਰ ਦਿਖਾ ਰਹੇ ਹਾਂ ਕਿ ਕਿਵੇਂ ਇੱਥੇ ਮਾਹੌਲ ਭਖਿਆ। ਮਾਹੌਲ ਇੰਨਾ ਭਖ ਗਿਆ ਕਿ ਬਾਅਦ ਦੇ ਵਿੱਚ ਇੱਥੋਂ ਸਕੋਰਪੀਓ ਦੇ ਵਿੱਚ ਸਵਾਰ ਹੋ ਕੇ Lakha Sidhana ਜਾਂਦੇ ਦਿਖਾਈ ਦਿੱਤੇ ਤੇ ਦੂਸਰੇ ਪਾਸੇ ਬਲਦੇਵ ਸਿੰਘ ਸਿਰਸਾ। ਹਾਲਾਂਕਿ ਜਿਹੜੀ ਤਸਵੀਰ ਸਾਹਮਣੇ ਆਈ ਉਸ ਦੇ ਵਿੱਚ ਬਲਦੇਵ ਸਿੰਘ ਸਿਰਸਾ ਤਾਂ ਨਜ਼ਰ ਨਹੀਂ ਆਏ, ਕਿਉਂਕਿ ਕਿਹਾ ਜਾ ਰਿਹਾ, ਜਿਸ ਤਰੀਕੇ ਦਾ ਦਾਅਵਾ ਕੀਤਾ ਜਾ ਰਿਹਾ ਕਿ ਮਾਹੌਲ ਇੰਨਾ ਭਖ ਗਿਆ ਸੀ ਕਿ ਬਲਦੇਵ ਸਿੰਘ ਸਿਰਸਾ ਨੂੰ ਗੁਰੂ ਘਰ ਜਾਣਾ ਪਿਆ, ਉਹਨਾਂ ਨੂੰ ਉਹਨਾਂ ਦੇ ਸਮਰਥਕ ਗੁਰੂ ਘਰ ਲੈ ਗਏ। ਇਸ ਲਈ ਹੋ ਸਕਦਾ ਹੈ ਕਿ ਜਿਹੜੀ ਬਾਅਦ ਦੇ ਵਿੱਚ ਤਸਵੀਰ ਸਾਹਮਣੇ ਆਈ ਹੈ, ਇਸ ਕਰਕੇ ਉਹ ਤਸਵੀਰਾਂ 'ਚ ਨਜ਼ਰ ਨਾ ਆ ਰਹੇ ਹੋਣ, ਉਹਨਾਂ ਨੂੰ ਪਹਿਲਾਂ ਹੀ ਗੁਰੂ ਘਰ ਦੇ ਵਿੱਚ ਭੇਜ ਦਿੱਤਾ ਗਿਆ ਹੋਵੇ। ਪਰ ਮੌਕੇ ਤੇ ਉਹਨਾਂ ਦੇ ਸਮਰਥਕ ਜ਼ਰੂਰ ਖੜੇ ਰਹੇ। ਸਮਰਥਕ ਇੱਥੇ ਗੱਲ ਕਰਦੇ ਰਹੇ, ਬਹਿਸਦੇ ਰਹੇ ਦੋਵੇਂ ਇੱਕ ਦੂਸਰੇ ਦੇ ਨਾਲ। ਪਰ ਉਸ ਤੋਂ ਬਾਅਦ Lakha Sidhana live ਹੋਏ, ਕੀ ਕੁਝ ਕਿਹਾ ਉਹ ਸੁਣਾ ਦਿੰਦੇ ਆ।
ਜਿੱਥੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ, ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਮੈਂ ਮਜ਼ਦੂਰਾਂ ਦੇ ਨਾਲ ਹਾਂ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਹਾਂ। ਸਾਰੀਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ, ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਤੇ ਅਸੀਂ ਪੰਜਾਬ ਦੇ ਨਾਲ ਆ। ਇੱਕ ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਦੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ punjab police ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ, ਤੇ ਉਹਨਾਂ ਕੋਲੋਂ ਇਹਨਾਂ ਨੇ punjab police ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ।
ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਹੈ, ਅਸਲੇ ਭਰਾਵੋ ਪੰਜਾਬ ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ ਅਮਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ। ਭਾਂਸਿਆ, ਇੱਕ ਮਿੰਟ ਬਾਈ, ਇੱਕ ਮਿੰਟ, ਗੱਲ ਪੂਰੀ ਹੋ ਜਾਣ ਦਿਓ ਮੇਰਾ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ ਪੰਜਾਬ ਦਾ ਹੈ, ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ ਪੰਜਾਬ ਦੇ ਵਿੱਚ bjp ਦਾ ਹੈ ਕਿ ਭਗਵੰਤ ਮਾਨ ਦਾ ਹੈ? ਨੈਟ ਵੀ ਬੰਦ ਹੈ ਇੱਥੇ, ਪਾਤੜੀ ਖੜੇ ਹੋ, ਨੈਟ ਪੰਜ ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ, ਪਰ ਪੰਜਾਬ 'ਚ ਇਕੱਲਾ ਪਾਤੜਾਂ ਨਹੀਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ?